ਹੋ ਹੋ ਜਾਏਗਾ ਯਾਰ, ਹੋ ਜਾਏਗਾ।
ਪਹਿਲੇ ਮੈਂ ਬੋਲਾਂ।
ਕਹਿੰਦਾ ਪੀਣ ਵਾਲਾ ਪਾਣੀ ਘੰਟਾ ਮੋਟਰ ਚਲਾ ਕੇ ਵੇਖੋ ਤੁਸੀਂ, ਘੰਟਾ ਘੰਟਾ ਗੰਦਾ ਪਾਣੀ
ਇੱਧਰ ਆਓ ਯਾਰ, ਪਿੱਛੇ ਆਓ।
ਉਹ ਮੈਂ ਕਹਿ ਰਿਹਾ ਵੀਰ
ਚੱਲਦਾ ਦੋ ਦੋ ਘੰਟੇ।
ਯਾਰ, ਸਾਰੇ ਪਿੱਛੇ ਆਓ, ਸਾਰੇ ਪਿੱਛੇ ਜਾਓ।
ਜੀ, ਹੋ ਜਾਏਗਾ। ਕੋਈ ਗੱਲ ਨਹੀਂ ਵੀਰ ਜੀ, ਗੱਲ ਨੂੰ ਬੋਲਿਆ ਪਰਸੋਂ ਤੁਹਾਡੇ ਸਾਰਿਆਂ ਦੇ ਚੱਕੇ
ਕਾਹਦਾ ਡਰ ਏ? ਨਾ ਨਾ, ਪਹਿਲੇ ਮੈਂ ਬੋਲਾਂ।
ਮੈਂ ਤਾਂ ਕਹਿੰਦਾ ਇੱਕ ਦਿਨ ਰਹਿ ਕੇ ਵੇਖੋ ਇੱਥੇ ਇੱਕ ਦਿਨ।
ਉਹ ਭਾਈ ਸਾਹਿਬ, ਮੈਂ ਇੱਥੇ ਹੀ ਰਹਿਣਾ, ਮੈਂ ਕਿਹੜਾ ਇੰਗਲੈਂਡ ਰਹਿਣਾ?
ਹਾਂਜੀ।
ਆ ਬੁਲਾ ਬੁਲਾ।
ਨਾਲ ਤਾਂ ਘਰ ਮੇਰਾ, ਮੈਂ ਕਿਹੜਾ ਇੰਗਲੈਂਡ ਰਹਿਣਾ?
ਲੋ ਜੀ, ਸੁਣੋ। ਲੋ ਜੀ, ਹੱਥ ਜੋੜ ਕੇ ਬੇਨਤੀ ਹੈ। ਮੈਂ ਐਸਡੀਓ ਗਰੋੜ ਸਾਹਿਬ ਨੂੰ ਫੋਨ ਕੀਤਾ, ਵਧੀਆ ਬੰਦੇ ਨੇ। ਚਲੋ ਜੀ, ਪੰਦਰਾਂ ਮਿੰਟ ਚ ਆ ਗਏ, ਪਰ ਇਹ ਦੱਸਣਗੇ ਇਹ ਮਸਲਾ ਹੱਲ ਨਾ ਕਦੋਂ ਕਰਨਗੇ?
ਹਾਂਜੀ ਐਸਡੀਓ
ਇਹ ਭਾਈ ਸਾਹਿਬ, ਅੱਜ ਰਾਤ 'ਚ ਹੀ ਮਸਲਾ ਹੱਲ ਹੋ ਜਾਏਗਾ। ਕੱਲ ਨੂੰ ਮੈਂ ਜਾਣਾ ਹਾਈ ਕੋਰਟ, ਉੱਥੇ ਹੀਅਰਿੰਗ ਹੈ। ਪਰਸੋਂ ਆ ਕੇ ਤੁਹਾਡੇ ਮੰਗਲ, ਕੱਲ ਹੈਗਾ ਸੋਮ, ਮੰਗਲ, ਬੁੱਧ, ਵੀਰ, ਵੀਰਵਾਰ ਤੱਕ ਤੁਹਾਡਾ ਕੋਈ ਪ੍ਰੋਬਲਮ ਨਹੀਂ ਰਹਿਣ ਦਾਂਗਾ ਕਿਸੇ ਕਿਸਮ ਦੀ।
ਐਸਡੀਓ ਸਾਹਿਬ
ਜਿੰਦਾਬਾਦ, ਜਿੰਦਾਬਾਦ, ਇੱਕ ਇੱਕ ਇੱਕ
ਯੂਐਮਸੀ ਜਿੰਦਾਬਾਦ, ਜਿੰਦਾਬਾਦ।
ਇਹਨਾਂ ਨੇ ਕਿਹਾ ਸੀਗਾ ਮੋਟਰਾਂ ਚਲੋ, ਫੇਰ ਤੇ ਮੁੱਦਾ ਮੈਂ ਵਰਗੇ ਦੱਸਤਾ।
ਇੱਕ ਮਿੰਟ ਭਾਈ, ਇੱਕ ਮਿੰਟ, ਇੱਕ ਮਿੰਟ ਗੱਲ ਕਰੋ।
ਹੁਣ ਸ਼ਰਮਾ ਅ, ਤੁਸੀਂ ਚਲੋ ਤੁਸੀਂ ਪੁੱਛੋ।
ਦੱਸੋ।
ਐਸਡੀਓ ਸਾਹਿਬ, ਇਹ ਕਾਫੀ ਦੇਰ ਤੋਂ ਮੁੱਦਾ ਆ ਰਿਹਾ ਬਸਤੀ ਦੇ ਵਿੱਚ ਗੰਦੇ ਪਾਣੀ ਦਾ।
ਠੀਕ ਹੈ ਜੀ।
ਕੀ ਪ੍ਰਸ਼ਾਸਨ ਦਾ ਪਹਿਲਾਂ ਇਸ ਚੀਜ਼ ਤੇ ਧਿਆਨ ਨਹੀਂ ਹੈਗਾ?
ਨਹੀਂ ਨਹੀਂ ਪ੍ਰਸ਼ਾਸਨ ਜਿਵੇਂ ਜਿਵੇਂ ਕਿਸੇ ਦਾ ਪਾਣੀ ਗੰਦਾ ਆਉਂਦਾ, ਚੈੱਕ ਕੀਤਾ ਜਾਂਦਾ, ਉਹਨੂੰ ਰੈਕਟੀਫਾਈ ਕੀਤਾ ਜਾਂਦਾ। ਔਰ ਮੋਰਓਵਰ ਜਿਹੜਾ ਪਾਣੀ ਗੰਦਾ ਆਉਂਦਾ, ਜਿਹੜੀਆਂ ਡ- ਕਿਉਂਕਿ ਬਸਤੀ ਟੈਂਕਾਂ ਵਾਲੀ ਕੀ ਭੀੜੀ ਨੈਰੋ ਸਟਰੀਟਸ ਤੇ, ਉਹਦੇ 'ਚ ਕੀ ਹੈਗਾ, ਸੀਵਰ ਵੀ, ਵਾਟਰ ਸਪਲਾਈ ਵੀ ਨਾਲ ਹੈ। ਔਰ ਜਿਹੜੇ ਲੋਕਾਂ ਨੇ ਨੱਬੇ, ਇਕਾਨਵੇਂ, ਪਚਾਨਵੇਂ ਦੇ ਕਨੈਕਸ਼ਨ ਲਏ ਹੋਏ ਆ, ਇਹ ਸਿਰਫ ਮੇਨ ਸਪਲਾਈ ਬੰਦ ਹੋਵੇ, ਮੇਨ ਸਪਲਾਈ ਦੇ ਵਿੱਚ ਕੋਈ ਦਿੱਕਤ ਨਹੀਂ।
ਇੱਕ ਸਰ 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 ਇੱਕ ਸੀਵਰੇਜ ਦਾ ਟੈਂਡਰ ਪਾਸ ਹੋਇਆ ਸੀ ਬਸਤੀ ਟੈਂਕਾਂ ਵਾਲੀ ਵਾਸਤੇ, ਉਸ ਟੈਂਡਰ ਦਾ ਕੀ ਬਣਿਆ?
ਹਾਂਜੀ, ਟੈਂਡਰ ਪਾਸ ਹੋਇਆ ਸੀ ਜੀ, ਐਸਟੀਪੀ ਬਣਨਾ ਸੀ ਜੀ ਇੱਕ ਐਮਐਲ।
ਪਾਣੀ ਪਿਆਓ ਭਾਈ ਨੂੰ।
ਕੀ ਪਾ ਦੇ ਲਾਈਏ।
ਚਲੋ ਕੋਈ ਨਹੀਂ, ਤੁਸੀਂ ਉਹ ਤੇ ਜੋੜ ਲਓ ਨਾ। ਕੋਈ ਗੱਲ ਨਹੀਂ ਵੀਰ ਜੀ, ਇੱਧਰ ਵੇਖੋ, ਅੱਧੇ ਘੰਟੇ ਤੱਕ ਸਾਰਾ ਦੇਖੋ, ਸਵੇਰੇ ਵੀ ਪਾਣੀ, ਦੁਪਹਿਰੇ ਵੀ ਕੋਈ ਪ੍ਰੋਬਲਮ ਆ ਜਾਂਦੀ ਹੈ ਯਾਰ। ਇਹ ਜੀ ਕੀ ਗੱਲ ਹੈ? ਥੋੜਾ ਬੰਦੇ ਲੱਗੇ ਜਾਂਦਾ ਹੋਵੇ ਨਾ।
ਨਾ, ਆ ਲੋ, ਆ ਲੋ, ਆ ਵੀਡੀਓ ਬਣਾਓ।
ਪ੍ਰਧਾਨ ਜੀ, ਇੱਕ ਮਿੰਟ ਗੱਲ ਸੁਣੋ, ਇੱਕ ਹਾਂਜੀ, ਦੱਸੋ ਦੱਸੋ, ਹੁਕਮ ਹੁਕਮ ਕਰੋ।
ਆ ਆ ਆ ਕੰਪਲੇਂਟ, ਆ ਕੰਪਲੇਂਟ ਨੰਬਰ ਵੇਖੋ।
ਅੱਜ ਮੈਂ ਸਮਝ ਗਿਆ ਵੀਰ ਜੀ, ਪ੍ਰਧਾਨ ਜੀ, ਦਰਸ਼ਕ ਵੀਰ ਜੀ, ਦੇਖੋ ਸੱਤ ਵਜੇ ਮੋਟਰ ਚਾਲੂ ਹੋਈ ਹੈ, ਕਿਤੇ ਕੋਈ ਗਲੈਨ ਨਟ ਖੁੱਲ ਜਾਂਦਾ, ਕੋਈ ਮਸ਼ੀਨਰੀ ਦਾ ਕੰਮ
ਓਏ ਟਿੱਡੂ,
ਹੰਸਰਾਜ ਮੈਡਮ ਹੈਗੀ ਹੈ, ਉਹ ਹੰਸਰਾਜ ਮੈਡਮ ਹੈਗੀ ਹੈ।
ਹੈ। ਹਾਂਜੀ,
ਮੇਰੇ ਮੁੰਡੇ ਨੇ ਕਿਹਾ ਤੇਰੀ ਪਾਣੀ ਦੀ ਦਿੱਕਤ ਹੈ।
ਮੈਂ ਕਹਿ ਰਿਹਾ ਭਾਈ ਸਾਹਿਬ, ਇੱਕ ਘੰਟੇ ਦਾ ਟਾਈਮ ਦੇ ਸਕਦੇ ਜੀ ਯਾਰ?
ਤੈਨੂੰ ਕੀ ਕਹਿਣਾ ਮੈਂ ਗੱਲ ਕਰਾਂ?
ਜੇ ਜਾਂ ਤਾਂ ਸਵੇਰੇ ਦੁਪਹਿਰੇ, ਜੇ ਸੱਤ ਵਜੇ ਪ੍ਰੋਬਲਮ ਆਈ ਤਾਂ ਹਲੇ ਨੌ ਵਜੇ ਯਾਰ।
ਅੱਛਾ, ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਦੱਸੂ।
ਹਾਂ, ਕੋਈ ਗੱਲ, ਮੈਂ ਕੀ ਕਹਿ ਰਿਹਾ,
ਇਹ ਹਰ ਜੇ ਤੁਸੀਂ ਕਹਿੰਦੇ ਜੀ, ਆ ਲੋ, ਆ ਵੀਹ ਦਿਨ ਪਹਿਲਾਂ ਕੰਪਲੇਂਟ ਵਿਖਾਓ, ਆ ਚੈੱਕ।
ਮੈਂ ਕੀ ਕਹਿ ਰਿਹਾ ਭਾਈ ਸਾਹਿਬ,
ਚਲੋ ਛੱਡੋ ਯਾਰ।
ਹੈਲੋ, ਕਰ ਦੇਣਗੇ। ਹੈਲੋ, ਉਹ ਐਸਡੀ ਸਾਹਿਬ ਨੇ ਕਿਹਾ ਤੇ ਕਰ ਦੇਣਗੇ,
ਕਰਾ ਦੇਣਾ ਵੀਰ ਜੀ, ਮੈਂ ਕਰਾ ਕੇ ਜਾਵਾਂਗਾ, ਮੈਂ ਇੱਥੋਂ ਕਰਾ ਕੇ ਜਾਵਾਂਗਾ, ਦੱਸ ਦੋ।
ਕਰ ਦੇਣਗੇ। ਤੁਸੀਂ ਇੱਕ ਮਿੰਟ, ਇੰਨੇ ਬੰਦੇ ਸੱਦੇ।